ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਖੁਦ ਪੰਜਾਬ ਦੇ ਵਿੱਚ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਮਿਲ ਕੇ, ਉਹਨਾਂ ਤੋਂ ਫੀਡਬੈਕ ਲੈ ਕੇ ਜਿਹੜਾ ਹੈਗਾ ਉਹ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ, ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ, ਇੱਕ ਲੋਕ ਲਹਿਰ ਬਣ ਗਈ ਹੈ ਜੀ ਇਹ। ਉਹਨਾਂ ਨੂੰ ਲੋਕ ਮਿਲਦੇ ਆ ਕੇ ਆਪਣਾ ਇਸ਼ੂ ਦੱਸਦੇ ਆ ਔਰ ਆਪਣੇ ਪਿੰਡ ਨੂੰ ਨਸ਼ਾ ਮੁਕਤ, ਆਪਣੇ ਮੁਹੱਲੇ ਨੂੰ ਨਸ਼ਾ ਮੁਕਤ ਲੋਕ ਡਿਕਲੇਅਰ ਕਰ ਰਹੇ ਆ, ਠੀਕਰੀ ਪਹਿਰੇ ਲਾ ਰਹੇ ਆ। ਆਉਣ ਵਾਲੀ ਪੀੜ੍ਹੀ ਦਾ ਮਸਲਾ, ਕੋਈ ਇਲੈਕਸ਼ਨ ਦਾ ਮਸਲਾ ਨਹੀਂ ਇਹ। ਜਿਹੜਾ ਜਿਹੜੀ ਜ਼ਿੰਮੇਵਾਰੀ ਮੇਰੇ ਮਾਨਯੋਗ ਮੁੱਖ ਮੰਤਰੀ ਨੇ ਔਰ ਸਾਡੇ ਨੈਸ਼ਨਲ ਕਨਵੀਨਰ ਔਰ ਸ਼੍ਰੀ ਮਨੀਸ਼ ਸਿਸੋਦੀਆ ਨੇ ਮੈਨੂੰ ਦਿੱਤੀ ਆ, ਉਹਦੇ 'ਚ ਜਿਹੜੀ ਪੁਲਿਸ ਆ ਉਹਨਾਂ ਨੇ ਸਪਲਾਈ ਰਿਡਕਸ਼ਨ ਕਰਨੀ ਆ। ਜਿਹੜੀ ਮੇਰੇ ਜ਼ਿੰਮੇ ਆਈ ਆ, ਮੇਰੇ ਡਿਪਾਰਟਮੈਂਟ ਦੇ, ਸਾਡੇ ਸਿਹਤ ਵਾਲਿਆਂ ਦੇ ਜ਼ਿੰਮੇ ਆਈ ਆ, ਉਹਦੇ ਵਿੱਚ ਹੈ ਕਿ ਡਿਮਾਂਡ ਰਿਡਕਸ਼ਨ ਕਰਨੀ ਆ ਅਸੀਂ, ਜਿਹੜਾ ਸਟਿਗਮਾ ਹੈਗਾ ਉਹਨੂੰ ਕਿੱਦਾਂ ਫਾਈਟ ਕਰਨਾ, ਹਾਰਮ ਰਿਡਕਸ਼ਨ ਕਰਨਾ ਤੇ ਜਿਹੜੇ ਬੰਦੇ ਬੱਚੇ ਦੇ ਨਸ਼ੇ ਦੇ ਟੀਕੇ ਲਾਉਂਦੇ ਆ, ਉਹਨਾਂ ਨੂੰ ਐਚ I ਵੀ ਏਡਸ ਵੀ ਹੁੰਦਾ, ਕਾਲਾ ਪੀਲੀਆ ਵੀ ਹੁੰਦਾ, ਉਹਨਾਂ ਤੋਂ ਕਿੱਦਾਂ ਬਚਾਉਣਾ ਬੱਚਿਆਂ ਨੂੰ। ਤੇ ਜਿਹੜੇ ਮਤਲਬ ਜੇ ਆਪਾਂ ਲੋਕਾਂ ਦਾ ਇਲਾਜ ਕਰਾਂਗੇ ਤਾਂ ਉਹਦੇ ਨਤੀਜੇ ਬਿਹਤਰ ਹੋਣਗੇ। ਔਰ ਜਿਹੜਾ ਵੀ ਬੱਚਾ ਨਸ਼ਾ ਕਰਦਾ, ਉਹਨਾਂ ਸਾਰਿਆਂ ਵਾਸਤੇ ਡਾਕਟਰ ਹੋਣ, ਪੈਰਾਮੈਡਿਕਸ ਹੋਣ, ਡੀ ਐਡਿਕਸ਼ਨ ਸੈਂਟਰ ਹੋਣ ਤੇ ਉਹਦੇ ਵਾਸਤੇ ਰੀਹੈਬਿਲਿਟੇਸ਼ਨ ਸੈਂਟਰ ਹੋਣ, ਸਕਿੱਲ ਡਿਵੈਲਪਮੈਂਟ ਸੈਂਟਰ ਹੋਣ। ਅਸੀਂ ਉਸ ਤੋਂ ਅੱਗੇ ਜਾ ਕੇ ਸੋਚਦੇ ਹਾਂ ਜੀ, ਸਪੋਰਟਸ ਦੇ ਖੇਡ ਦੇ ਮੈਦਾਨ ਹੋਣ ਤੇ ਉਹਦੇ ਨਾਲ ਇੰਪਲੋਇਮੈਂਟ ਜਨਰੇਸ਼ਨ ਹੋਵੇ। ਲੁਧਿਆਣੇ ਦੇ ਵਿੱਚ ਇੰਡਸਟਰੀ ਬਹੁਤ ਹੈ ਜੀ। ਤੇ ਮੈਂ ਇਹ ਜਿਹੜਾ ਜ਼ਿੰਮੇਵਾਰੀ ਅਸੀਂ ਲਈ ਆ, ਉਹਦੇ ਵਾਸਤੇ ਸਾਡੇ ਕੋਲ ਸਭ ਤੋਂ ਜ਼ਿਆਦਾ ਸ਼ਾਰਟੇਜ ਸੀ ਸਾਈਕੈਟ੍ਰਿਸਟ ਦੀ। ਸਾਡੇ ਕੋਲੇ ਸਰਕਾਰੀ ਮੇਰੇ ਖਿਆਲ ਤਕਰੀਬਨ ਤਕਰੀਬਨ ਸੱਠ ਦੇ ਕਰੀਬ ਜਿਹੜੇ ਹੈਗੇ, ਪਚਵੰਜਾ ਸੱਠ ਜਿਹੜੇ ਹੈਗੇ ਸਾਈਕੈਟ੍ਰਿਸਟ ਉਹ ਰਹਿੰਦੇ ਆ, ਕੁਝ ਰਿਜ਼ਾਈਨ ਕਰ ਜਾਂਦੇ ਆ, ਕੁਝ ਨਵੇਂ ਆ ਜਾਂਦੇ ਆ। ਤੇ ਅੱਜ ਅਸੀਂ ਜਿਹੜੇ ਜਿਹੜੀ ਸਾਡੇ ਐਸੋਸੀਏਸ਼ਨ ਆਫ ਸਾਈਕੈਟ੍ਰਿਸਟ ਹੈਗੇ ਆ, ਰੁਪਿੰਦਰ ਜੀ ਮੇਰੇ ਨਾਲ ਹੈ, ਸ਼ਸ਼ੀ ਮੇਰੇ ਨਾਲ ਹੈ, ਇਹਨਾਂ ਦੇ ਢਾਈ ਸੌ ਮੈਂਬਰ ਹੈ। ਇਹ ਆਲ ਇੰਡੀਆ ਐਸੋਸੀਏਸ਼ਨ ਹੈ। ਇਹਨਾਂ ਨੇ ਸਾਡੀ ਜਿਹੜੀ ਹੈਗੀ ਆ ਆਪਣੀਆਂ ਸਰਵਿਸਿਜ਼ ਗਵਰਨਮੈਂਟ ਦੇ ਇਨੀਸ਼ੀਏਟਿਵ ਤੋਂ ਖੁਸ਼ ਹੋ ਕੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ, ਗਵਰਨਮੈਂਟ ਦੇ ਇਨੀਸ਼ੀਏਟਿਵ ਹੋ ਕੇ ਇਹਨਾਂ ਨੇ ਕਿਹਾ ਜੀ ਅਸੀਂ ਗਵਰਨਮੈਂਟ ਨਾਲ ਕੋਲੈਬੋਰੇਸ਼ਨ ਕਰਾਂਗੇ। ਸਾਡੀ ਕੋਲੈਬੋਰੇਸ਼ਨ ਦੇ ਵਾਸਤੇ ਇਨ ਪ੍ਰਿੰਸੀਪਲ ਸਾਡਾ ਆਪਸ ਦੇ ਵਿੱਚ ਐਗਰੀਮੈਂਟ ਹੋ ਗਿਆ ਜੀ। ਜਿਹੜਾ ਵੀ ਸਾਈਕੈਟ੍ਰਿਸਟ ਹੈ ਉਹ ਸਾਨੂੰ ਦੋ ਘੰਟੇ ਦੇਗਾ, ਆਪਣੀ ਸਵੇਰੇ ਪ੍ਰੈਕਟਿਸ ਕਰੇਗਾ, ਸ਼ਾਮ ਨੂੰ ਵੀ ਆਪਣੀ ਪ੍ਰੈਕਟਿਸ ਕਰੇਗਾ, ਵਿੱਚੋਂ ਦੋ ਘੰਟੇ ਸਾਨੂੰ ਦੇਗਾ। ਸਾਡੇ ਜਿਹੜੇ ਸੈਂਟਰ ਹੈ, ਜਿਸ ਤਰ੍ਹਾਂ ਸਾਨੂੰ ਨਰਸਿੰਗ ਕਾਲਜਸ ਨੇ ਦੋ ਹਜ਼ਾਰ ਬੈੱਡ ਦੇ ਦਿੱਤੇ, ਉੱਥੇ ਆਪਣਾ ਟਾਈਮ ਦੇਣਗੇ ਦੋ ਘੰਟੇ, ਉੱਥੇ ਜਾ ਕੇ ਟ੍ਰੀਟਮੈਂਟ ਐਡਵਾਈਸ ਕਰਨਗੇ। ਕਾਉਂਸਲਰ ਅਸੀਂ ਇੰਪਲਾਈ ਕਰ ਰਹੇ ਹਾਂ, ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਕੇ ਉੱਥੇ ਡਿਪਲੋਏ ਕਰ ਰਹੇ ਹਾਂ। ਇਸੇ ਤਰ੍ਹਾਂ ਜਿਹੜੀਆਂ ਜੇਲ੍ਹਸ ਹੈਗੀਆਂ, ਉਹਨਾਂ ਸਾਰਿਆਂ ਦੇ ਵਿੱਚ ਇੱਕ ਸਾਈਕੈਟ੍ਰਿਸਟ ਹੋਏਗਾ ਐਸੋਸੀਏਟਡ। ਬਹੁਤ ਸਾਰੀਆਂ ਐਨ ਜੀ ਓਜ਼ ਹੈਗੀਆਂ ਜਿਨ੍ਹਾਂ ਨੇ ਸਾਨੂੰ ਆਪਣੀ ਸਰਵਿਸਿਜ਼ ਆਫਰ ਕੀਤੀਆਂ। ਔਰ ਮੈਂ ਇੰਡਸਟਰੀ ਨੂੰ, ਲੁਧਿਆਣੇ ਵਿੱਚ ਬਹੁਤ ਇੰਡਸਟਰੀ ਹੈ, ਮੈਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਇੱਕ ਇੱਕ ਸੈਂਟਰ ਅਡਾਪਟ ਕਰੋ। ਜਿਸ ਮਨਸ਼ਾ ਦੇ ਨਾਲ ਆਪਾਂ ਹੁਣ ਤੱਕ ਅੱਖਾਂ ਦੇ ਕੈਂਪ ਲਾ ਕੇ ਜਿਹੜਾ ਸੀਗਾ ਤੁਹਾਡਾ ਚਿੱਟਾ ਮੋਤੀਆ, ਕਾਲਾ ਮੋਤੀਆ ਖਤਮ ਕੀਤਾ ਪੰਜਾਬ ਤੋਂ, ਜਿਸ ਤਰ੍ਹਾਂ ਅਸੀਂ ਪੰਜਾਬ ਨੂੰ ਜਿਹੜਾ ਬਲੱਡ ਡੋਨੇਸ਼ਨ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਬਲੱਡ ਦੇ ਵਿੱਚ ਸਰਪਲਸ ਹੈ, ਅਸੀਂ ਕੋਈ ਕਮੀ ਨਹੀਂ ਹੈ ਸਾਡੇ ਕੋਲ, ਐਟ ਐਨੀ ਗਿਵਨ ਟਾਈਮ ਦਸ ਬਾਰਾਂ ਹਜ਼ਾਰ ਯੂਨਿਟ ਹੁੰਦੇ ਆ। ਇੱਕ ਉਹਨੂੰ ਇੱਕ ਲੋਕ ਲਹਿਰ ਬਣਿਆ, ਹੁਣ ਇਹ ਵੀ ਬਣ ਰਹੀ ਹੈ। ਹੁਣ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਅਨਾਉਂਸਮੈਂਟ ਕਰਨੀ ਹੈ ਜੀ। ਇਹ ਜਿਹੜੀ ਮੈਂ ਅਨਾਉਂਸਮੈਂਟ ਕਰਨੀ ਹੈ, ਮੇਰੇ ਦਿਲ 'ਚ ਬਹੁਤ ਪੀੜਾ ਹੈ ਇਹਦੀ। ਸੰਜੀਵ ਜੀ ਨੇ, ਸਾਡੇ ਨੈਸ਼ਨਲ ਕਨਵੀਨਰ ਨੇ, ਭਗਵੰਤ ਮਾਨ ਜੀ ਨੇ, ਅਸੀਂ ਸਾਰਿਆਂ ਨੇ ਮਿਲ ਕੇ ਤੁਹਾਡਾ ਜਿਹੜਾ ਹਸਪਤਾਲ ਉਹਨੂੰ ਕਾਰਪੋਰੇਟ ਹਸਪਤਾਲ ਬਣਾ ਦਿੱਤਾ। ਪਰ ਕੁਝ ਇੱਕ ਡਾਕਟਰਾਂ ਦੀ, ਸਾਡੇ ਨੜਿਨਵੇਂ ਪਰਸੈਂਟ ਡਾਕਟਰ ਬਹੁਤ ਵਧੀਆ ਹੈਗੇ ਆ, ਇੱਕ ਬੜੀ ਮੇਰੇ ਕੋਲੇ ਵੀਡੀਓ ਆਈ ਹੈ ਜੀ, ਮੈਂ ਵੀਡੀਓ ਨਹੀਂ ਰਿਲੀਜ਼ ਕਰ ਰਿਹਾ। ਉਹ ਮੈਂ ਇਸ ਕਰਕੇ ਨਹੀਂ ਰਿਲੀਜ਼ ਕਰ ਰਿਹਾ ਕਿ ਡਾਕਟਰ ਨੇ ਗਲਤੀ ਕੀਤੀ, ਉਹਦੇ ਬੱਚਿਆਂ ਦਾ, ਉਹਦੀ ਵਾਈਫ ਦਾ ਕੋਈ ਕਸੂਰ ਨਹੀਂ ਹੈ, ਬੜੀ ਰਿਸਪੈਕਟੇਬਲ ਫੈਮਿਲੀ ਤੋਂ ਆ। ਡਾਕਟਰਾਂ ਨੂੰ ਅਸੀਂ ਪੰਜ, ਦਸ, ਪੰਦਰਾਂ ਦਾ ਜਿਹੜਾ ਸਕੇਲ ਦਿੱਤਾ, ਬਹੁਤ ਸਾਰੀਆਂ ਫੈਸਿਲਿਟੀਜ਼ ਡਾਕਟਰਾਂ ਨੂੰ ਦਿੱਤੀਆਂ ਔਰ ਮੈਜੋਰਟੀ ਡਾਕਟਰ ਬਹੁਤ ਖੁਸ਼ ਹੈ ਜੀ। ਜਿਹੜੇ ਇੱਕ ਪਰਸੈਂਟ ਮਾੜੇ ਆ, ਮੈਂ ਉਹਨਾਂ ਨੂੰ ਵਾਰਨਿੰਗ ਵੀ ਦਿੰਦਾ। ਤੇ ਉਹ ਡਾਕਟਰ ਜਿਹੜਾ ਹੈਗਾ, ਉਹ ਹਸਪਤਾਲ ਦੇ ਵਿੱਚ ਮਰੀਜ਼ ਤੋਂ ਪੈਸੇ ਲੈ ਰਿਹਾ ਸੀਗਾ ਤੇ ਉਹਦੀ ਮੈਂ ਇਨਕੁਆਇਰੀ ਆਰਡਰ ਕਰਤੀ, ਉਹਨੂੰ ਸਸਪੈਂਡ ਕਰਤਾ ਤੇ ਮੈਂ ਬੜੀ ਜਲਦੀ ਜਿਹੜੀ ਸਾਡੀਆਂ ਸਾਰੀਆਂ ਡਿਟੇਲ ਉਹਦੇ ਨਾਲ ਸ਼ੇਅਰ ਕਰੂੰਗਾ। ਮੈਂ ਅੱਜ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿ ਪਟਿਆਲਾ ਲੁਧਿਆਣੇ ਦੇ ਸਿਵਲ ਹਸਪਤਾਲ ਚ ਡਾਕਟਰ ਕਰਦਾ ਜਿਹੜਾ ਸਰਜਨ ਸੀਗਾ, ਉਹ ਮੇਰੇ ਕੋਲ ਉਹਦੀ ਵੀਡੀਓ ਆ ਗਈ ਹੈ ਜੀ। ਔਰ ਮੈਂ ਬਾਕੀ ਵੀ ਹੁਣ ਜਿਹੜੀਆਂ ਤੁਹਾਡੀਆਂ ਵੀਡੀਓ ਐਵੀਡੈਂਸ ਆ, ਤੁਸੀਂ ਵੀ ਮੀਡੀਆ ਵਾਲੇ ਆ, ਤੁਸੀਂ ਵੀ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦੇ ਸਕਦੇ ਹੋ, but there is a zero tolerance to corruption, there is a zero tolerance to crime. So ਮੈਂ ਪੰਜਾਬ ਦੇ ਸਾਰੇ ਡਾਕਟਰਾਂ ਨੂੰ, ਆਪਣੇ ਮੇਰਾ ਭਾਈਚਾਰਾ ਵੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ, ਤੁਹਾਨੂੰ ਅਸੀਂ ਸਾਰੀਆਂ ਸਹੂਲਤਾਂ ਦੇ ਰਹੇ ਹਾਂ ਜੀ। ਆਪਣੀ ਜਿੰਨੀ ਤੁਹਾਡੀ ਹਸਪਤਾਲ ਦੀ ਨੌਕਰੀ ਹੈ, ਇਹਨੂੰ ਇਮਾਨਦਾਰੀ ਨਾਲ ਕਰੋ, ਇਹਨੂੰ ਆਪਣਾ ਧਰਮ ਸਮਝ ਕੇ ਕਰੋ, ਇਹਨੂੰ ਆਪਣਾ ਕਰਮ ਸਮਝ ਕੇ ਕਰੋ। ਜਿਹੜਾ ਬੰਦਾ ਮਰੀਜ਼ ਤੋਂ, ਕਿਉਂਕਿ ਜਦੋਂ ਪੇਸ਼ੈਂਟ ਤੁਹਾਡੇ ਕੋਲ ਆ ਗਿਆ, ਮਰੀਜ਼ ਤੁਹਾਨੂੰ ਰੱਬ ਕਹਿੰਦਾ ਹੈ, ਤੇ ਜੇ ਤੁਸੀਂ ਪੇਸ਼ੈਂਟ ਤੋਂ ਰਿਸ਼ਵਤ ਮੰਗਦੇ ਹੋ ਹਸਪਤਾਲ 'ਚ, ਫਿਰ ਤੁਸੀਂ ਮਤਲਬ ਰੱਬ ਨਹੀਂ ਹੋ, ਫਿਰ ਤੁਸੀਂ ਯਮਰਾਜ ਹੋ। ਯਮਰਾਜ ਨਾ ਬਣੋ, ਲੋਕਾਂ ਦੀਆਂ ਦੁਰਾਸੀਸਾਂ ਨਾ ਲਓ। ਔਰ ਮੈਂ ਉਸ ਡਾਕਟਰ ਨੂੰ ਅੱਜ ਸਸਪੈਂਡ ਕਰਤਾ।